ਅਸੀਂ ਖੜ੍ਹੇ ਹਾਂ ਜੀ ਪਿੰਡ ਰਾਦਲਕੇ ਹਰੀਕੇ, ਜਿੱਥੇ ਕਿ ਪਰਲੀ ਸਾਈਡ ਤੇ ਹੈਗਾ ਸਤਲੁਜ ਦਰਿਆ, ਉਸ ਦੀ ਜਿਹੜੀ ਮਾਰ ਪਈ ਹੈ ਇਸ ਜ਼ਮੀਨ ਤੇ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹ ਦਰਿਆ ਨਹੀਂ ਗਾ, ਇਹ ਕਿਸਾਨਾਂ ਦੀਆਂ ਜ਼ਮੀਨਾਂ ਹਨ ਕਿ ਜਿੱਥੇ ਕਿ ਵੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਰੇਤ ਆ ਜਿਹੜੀ ਸਾਰੀਆਂ ਜ਼ਮੀਨਾਂ ਦੇ ਉੱਤੇ ਚੜ੍ਹੀ ਹੋਈ ਆ। ਆਪਣਾ ਫਰਜ਼ ਸੁਸਾਇਟੀ ਦੇ ਵੱਲੋਂ ਜਿਹੜਾ ਲਗਾਤਾਰ ਇੱਥੇ ਉਪਰਾਲੇ ਸੇਵਾ ਕੀਤੀ ਜਾ ਰਹੀ ਹੈ। ਜਿੰਨੇ ਵੀ ਟਰੈਕਟਰ ਚੱਲ ਰਹੇ ਆ, ਹਰ ਰੋਜ਼ ਉਹਨਾਂ ਨੂੰ ਡੀਜ਼ਲ ਪ੍ਰੋਵਾਈਡ ਕਰਵਾਇਆ ਜਾਂਦਾ। ਖੇਤਾਂ ਨੂੰ ਪੱਧਰਾ ਕਰਕੇ ਫਿਰ ਬਿਜਾਈ ਕੀਤੀ ਜਾ ਰਹੀ ਆ, ਖਾਦ, ਬੀਜ, ਡੀਜ਼ਲ ਤੇ ਬੜੀ ਵੱਡੀਆਂ ਸੇਵਾਵਾਂ ਜਿਹੜੀਆਂ ਇਹਦੇ ਮੁੱਖ ਸੇਵਾਦਾਰ ਵੀਰ ਪਾਲ ਸਿੰਘ ਕਰੋੜ ਤੇ ਉਹਨਾਂ ਦੀ ਸਾਰੀਆਂ ਕਮੇਟੀ ਹੈ, ਨੌਜਵਾਨ ਵੀਰ ਇੱਥੇ ਸੇਵਾਵਾਂ ਕਰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਜੇਕਰ ਇਸ ਤਰ੍ਹਾਂ ਆਪਾਂ ਸਾਰੇ ਸਹਿਯੋਗ ਦੇ ਨਾਲ ਹੰਭਲਾ ਨਾ ਮਾਰੀਏ ਤਾਂ ਮੇਰੇ ਖਿਆਲ ਨਾਲ ਨਹੀਂ ਕਿ ਇੱਥੇ ਕਣਕਾਂ ਵੀ ਬੀਜੀਆਂ ਜਾ ਸਕਦੀਆਂ ਹਨ। ਸੋ ਵੱਧ ਤੋਂ ਵੱਧ ਇੱਥੇ ਨੌਜਵਾਨ ਵੀਰਾਂ ਨੂੰ ਟਰੈਕਟਰ ਲੈ ਕੇ ਡੀਜ਼ਲ, ਖਾਦ, ਬੀਜ ਪਹੁੰਚਣਾ ਚਾਹੀਦਾ। ਉਹ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਦਰਿਆ ਨੇ ਆਪਣਾ ਵਹਾਅ ਬਦਲ ਕੇ ਜ਼ਮੀਨਾਂ ਦੇ ਵਿੱਚ ਦਰਿਆ ਦਾ ਰੂਪ ਅਖਤਿਆਰ ਕਰਕੇ ਤੇ ਸਾਰੀਆਂ ਹੀ ਜ਼ਮੀਨਾਂ ਦੇ ਵਿੱਚ ਆਹ ਰੇਤਾ ਪਈ ਹੋਈ ਆ ਜੀ। ਤੇ ਆਹ ਟਰੈਕਟਰ ਹਰ ਰੋਜ਼ ਆਣ ਕੇ ਇੱਥੇ ਜ਼ਮੀਨਾਂ ਪੱਧਰੀਆਂ ਕਰਦੇ ਹਨ। ਸੋ ਅੱਜ ਅਸੀਂ ਆਏ ਹੋਏ ਸੀ ਜੀ ਇਸ ਜ਼ਿਲ੍ਹਾ ਤਰਨਤਾਰਨ ਦੇ ਰਾਦਲਕੇ ਪਿੰਡ ਦੇ ਵਿੱਚ, ਪਹਿਲਾਂ ਪਿੰਡ ਤੂਤ ਤੇ ਇਹ ਆਪਣੇ ਕਿੰਨਾ ਯਾਨੀ ਕਿ ਇੱਥੇ ਪੱਧਰਾ ਕਰ ਚੁੱਕੇ ਹੁਣ ਤੱਕ, ਕਿੰਨੀ ਜ਼ਮੀਨ ਕਿੱਲੇ ਜੀ?
1300 ਕਿੱਲਾ ਕਰ ਦਿੱਤਾ।
1300 ਕਿੱਲਾ ਜਿਹੜਾ ਏਕੜ ਪੱਧਰਾ ਕਰਤਾ ਜੀ।
ਪੱਧਰਾ ਕਰਤਾ।
ਤੇ ਨਾਲ ਹੀ ਬਿਜਾਈ ਵੀ ਚੱਲਣ ਡਈ।
ਹਾਂਜੀ, ਜਿਹੜਾ ਝੁੱਗੀਆਂ ਪਿੰਡ ਆ ਵੀਰੇ ਉਰੇ।
ਹਾਂਜੀ, ਹਾਂਜੀ।
ਉਹ ਪੱਧਰਾ ਕਰਕੇ ਉੱਥੇ ਕਣਕ ਬੀਜ।
ਇਹ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵੱਲੋਂ ਜਿਹੜੇ ਤਿੰਨ ਪਿੰਡ ਗੋਦ ਲਏ ਹੋਏ ਆ ਜੀ, ਪਿੰਡ ਤੂਤ, ਰਾਦਲਕੇ, ਰਸੂਲਪੁਰ। ਇਹ ਆਪਾਂ ਖੜ੍ਹੇ ਆ ਜੀ ਪਿੰਡ ਰਾਦਲਕੇ, ਜਿੱਥੇ ਕਿ ਇਹ ਸੇਵਾ ਚੱਲ ਰਹੀ ਆ। ਵੇਖੋ ਕਿੰਨੀ ਕਿੰਨੀ ਮਿੱਟੀ ਚੜ੍ਹੀ ਆ ਤੇ ਕਦੋਂ ਇਹ ਪੱਧਰੀ ਹੋਊਗੀ ਤੇ ਕਦੋਂ ਬਿਜਾਈ ਹੋਊਗੀ, ਇਹ ਸਾਰਾ ਕੁਝ ਤੁਹਾਡੇ ਸਹਿਯੋਗ ਦੇ ਨਾਲ ਹੀ ਹੋਣਾ। ਸੋ ਵੱਧ ਤੋਂ ਵੱਧ ਨੌਜਵਾਨਾਂ ਨੂੰ ਵੱਧ ਤੋਂ ਵੱਧ ਟਰੈਕਟਰ ਲੈ ਕੇ ਇੱਥੇ ਪਹੁੰਚਣਾ ਚਾਹੀਦਾ। ਇੱਥੇ ਵੀ ਸੇਵਾ ਚੱਲ ਰਹੀ, ਹੋਰ ਪਿੰਡਾਂ ਦੇ ਵਿੱਚ ਵੀ ਇਹਨਾਂ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਲਗਾਤਾਰ ਜੀ। ਹਾਂਜੀ।
ਤਿੰਨ ਪਿੰਡਾਂ 'ਚ ਜਾਂਦੇ ਵੀਰੇ ਜੀ।
ਅੱਛਾ ਜੀ।
ਇੱਕ ਝੁੱਗੀਆਂ, ਇੱਕ ਰਾਦਲਕੇ, ਇੱਕ ਰਾਮ ਸਿੰਘ ਵਾਲਾ।
ਠੀਕ ਆ। ਠੀਕ ਹੈ।
ਹਾਂਜੀ।
ਤਕਰੀਬਨ ਕਿੰਨੇ ਮਹੀਨੇ ਹੋ ਗਏ ਵੀਰ ਜੀ ਤੁਹਾਨੂੰ ਇੱਥੇ?
2 ਮਹੀਨੇ ਹੋ ਗਏ ਵੀਰੇ ਜੀ।
2 ਮਹੀਨਿਆਂ ਤੋਂ ਉੱਪਰ ਹੋ ਗਿਆ।
ਹਾਂ ਜੀ। ਜਦ ਪਾਣੀ ਆਇਆ ਤੇ ਉਹ ਤਾਂ ਫਿਰ 3 ਮਹੀਨਿਆਂ ਦੇ ਲਵੇ ਹੋ ਗਿਆ ਜੀ। 2 ਮਹੀਨੇ ਹੋ ਗਏ ਆ ਪਿੰਡ ਦੇ ਵਿੱਚ।
ਇਹ ਤਾਂ ਬਾਬਾ ਜੀ ਫਿਰ ਇੰਨਾ ਪੱਧਰੀਆਂ ਹੋ ਹੀ ਨਹੀਂ ਸਕਦੀਆਂ ਜੀ।
ਨਹੀਂ, 1300 ਕਿੱਲਾ ਕਿਸਾਨ ਨਹੀਂ ਕਰ ਸਕਦੇ ਜੀ।
ਠੀਕ, ਠੀਕ, ਠੀਕ ਆ ਜੀ। ਕਿੰਨਾ ਟਰੈਕਟਰ ਚੱਲਦਾ ਜੀ ਰੋਜ਼ ਦਾ?
ਅੱਜ ਟਰੈਕਟਰ 45 ਚੱਲਦੇ ਨੇ ਵੀਰੇ।
45 ਟਰੈਕਟਰ।
ਹਾਂ ਜੀ।
ਰੋਜ਼ ਦਾ ਲਾ ਲਓ ਘੱਟੋ ਘੱਟ ਲੱਖ 1.5 ਲੱਖ ਦਾ ਡੀਜ਼ਲ ਲੱਗ ਜਾਂਦਾ।
ਹਾਂਜੀ, ਅੱਜ
ਆਪਣਾ ਫਰਜ਼ ਸੁਸਾਇਟੀ ਦੇ ਵੀਰ ਦੇ ਨਾਲ ਜਦੋਂ ਅਸੀਂ ਇਹਨਾਂ ਦੇ ਸੇਵਾਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਤੇ ਦੱਸ ਰਹੇ ਹਨ ਕਿ ਤਕਰੀਬਨ 2.5 ਮਹੀਨਿਆਂ ਤੋਂ ਉੱਪਰ ਸਮਾਂ ਹੋ ਚੁੱਕਾ ਕਿ ਜਿਹੜੇ ਇੱਥੇ ਟਰੈਕਟਰ ਜ਼ਮੀਨ ਪੱਧਰੀਆਂ ਕਰਨ ਨੂੰ ਲੱਗੇ ਹੋਏ ਹਨ।
ਕਿ 50 ਤੋਂ 60, 65 ਟਰੈਕਟਰ ਜਿਹੜੇ ਹਰ ਰੋਜ਼ ਆਉਂਦੇ ਹਨ, ਜੋ ਵੀਰ ਸੇਵਾ ਕਰਦੇ ਹਨ। ਇਹ ਸਾਰੇ ਜਿਹੜੇ ਕਾਰਜ ਹਨ NRI ਵੀਰਾਂ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਵਾਸੀਆਂ ਦੇ, ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਕਾਰਜ ਚੱਲਦੇ ਹਨ, ਜਿੱਥੇ ਕਿ ਉਹਨਾਂ ਨੂੰ ਡੀਜ਼ਲ ਦੀ ਸੇਵਾ ਜਿਹੜੀ ਚੱਲ ਰਹੀ ਹੈ। ਹੁਣ ਜਿਹੜਾ ਸਮਾਂ ਬਿਜਾਈ ਦਾ ਚੱਲ ਰਿਹਾ, ਉਹਨਾਂ ਨੂੰ ਡੀਜ਼ਲ ਵੀ ਦਿੱਤਾ ਜਾ ਰਿਹਾ, ਖਾਦ ਬੀਜ ਦਿੱਤੇ ਜਾ ਰਹੇ ਹਨ, ਉਹਨਾਂ ਦੀਆਂ ਜ਼ਮੀਨਾਂ ਨੂੰ ਪੱਧਰਾ ਕਰਕੇ ਤੇ ਪੂਰਾ ਬੀਜ ਕੇ ਤਿਆਰ ਕਰਕੇ ਦਿੱਤਾ ਜਾ ਰਿਹਾ। ਤੇ ਬੜੀ ਵੱਡੀ ਜਿਹੜੀ ਸੇਵਾ, ਤਕਰੀਬਨ 1300 ਕਿੱਲਾ ਜਿਹੜਾ ਤਿੰਨਾਂ ਪਿੰਡਾਂ ਦਾ ਜਿਹੜਾ ਇਹਨਾਂ ਨੇ ਗੋਦ ਲਿਆ ਹੋਇਆ, ਤੇ ਤਕਰੀਬਨ ਹਰ ਰੋਜ਼ 1 ਲੱਖ ਪਲੱਸ 1.5 ਲੱਖ ਦਾ ਜਿਹੜਾ ਡੀਜ਼ਲ ਇੱਕ ਦਿਨ ਦਾ ਲੱਗਦਾ। ਤੁਸੀਂ ਆਪੇ ਹਿਸਾਬ ਲਾ ਲਓ, ਇਹ ਸਾਰੇ ਕਾਰਜ ਉਹ ਪਰਮਾਤਮਾ ਅਕਾਲ ਪੁਰਖ ਹੀ ਵੀਰ ਜੀ ਕਹਿ ਰਹੇ ਕਰਾ ਰਹੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਤੂਤ, ਜੋ ਕਿ ਹਰੀਕੇ ਹੈੱਡ ਦੇ ਨਾਲ ਲੱਗਦਾ ਹੈ ਪਿੰਡ, ਜਿੱਥੇ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਸੰਤਾਪ ਝੱਲਿਆ ਜੋ ਕਿ ਹੜ੍ਹਾਂ ਦੇ ਨਾਲ। ਸੋ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਸੀ, ਜਿਸ ਦੇ ਕਾਰਨ ਕਿ ਹਜੇ ਤੱਕ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਹਨ, ਰੇਤਾ ਪੈਣ ਦੇ ਕਾਰਨ ਨਾ ਹੀ ਪੱਧਰੀਆਂ ਹੋਈਆਂ ਹਨ ਅਤੇ ਨਾ ਹੀ ਹਜੇ ਬਿਜਾਈ ਹੋ ਰਹੀ ਹੈ। ਸੋ ਅੱਜ ਤਰੀਕ ਹੈ ਜੀ 15 ਨਵੰਬਰ, ਜਿੱਥੇ ਕਿ ਤਕਰੀਬਨ 2.5-3 ਮਹੀਨਿਆਂ ਤੋਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਦੇ ਨੌਜਵਾਨ ਵੀਰ ਪਾਲ ਸਿੰਘ ਖਰੋੜ, ਜੋ ਮੁੱਖ ਸੇਵਾਦਾਰ ਹਨ ਇਸ ਸੁਸਾਇਟੀ ਦੇ, 2.5 ਮਹੀਨਿਆਂ ਤੋਂ ਇਸ ਇਲਾਕੇ ਦੇ ਵਿੱਚ ਰਹਿ ਕੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਜਿੱਥੇ ਕਿ ਹਰ ਇੱਕ ਕਿਸਾਨ ਦੀ ਜ਼ਮੀਨ ਨੂੰ ਪੱਧਰਾ ਕਰਕੇ ਕੰਪਿਊਟਰ ਲੈਵਲ ਕਿਰਾਏ ਦੇ ਨਾਲ ਉੱਥੇ ਹੀ ਕਿਸਾਨਾਂ ਦੀ ਬਿਜਾਈ ਕਰਕੇ ਦਿੱਤੀ ਜਾ ਰਹੀ ਹੈ। ਹਰ ਇੱਕ ਕਿਸਾਨ ਨੂੰ ਡੀਜ਼ਲ ਮੁਹੱਈਆ ਕਰਵਾਇਆ ਜਾ ਰਿਹਾ ਹੈ। ਸੋ ਅੱਜ ਅਸੀਂ ਸ਼ਹਿਰ ਇਟਲੀ ਤੋਂ ਸ਼ਹਿਰ ਬਰੇਸ਼ੀਆ ਪਿੰਡ ਕਿਆਰੀ ਦੀ ਸੰਗਤ ਨੇ 50,000 ਰੁਪਇਆ ਇਸ ਸੁਸਾਇਟੀ ਦੇ ਵਾਸਤੇ ਜੋ ਸੇਵਾ ਕਾਰਜ ਚੱਲ ਰਹੇ ਹਨ ਉਹਨਾਂ ਵਾਸਤੇ ਭੇਜੇ ਸਨ। ਸੋ ਅੱਜ ਅਸੀਂ ਆਏ ਹਾਂ ਜਿੱਥੇ ਕਿ ਬਹੁਤ ਵਧੀਆ ਪ੍ਰਬੰਧ ਇਹਨਾਂ ਵੀਰਾਂ ਦੇ ਵੱਲੋਂ, ਇਸ ਸੁਸਾਇਟੀ ਦੇ ਵੱਲੋਂ ਕੀਤਾ ਗਿਆ ਹੈ, ਜਿੱਥੇ ਕਿ ਹਰ ਇੱਕ ਕਿਸਾਨਾਂ ਨੂੰ ਬੀਜ ਮੁਹੱਈਆ ਕਰਵਾਇਆ ਜਾ ਰਿਹਾ ਹੈ, ਡੀਜ਼ਲ ਦਿੱਤਾ ਜਾ ਰਿਹਾ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿੱਥੇ ਕਿ ਆਪਾਂ ਪਹਿਲਾਂ ਉਸ ਸਮੇਂ ਹੜ੍ਹਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਸੇਵਾਵਾਂ ਨਿਭਾਈਆਂ, ਸੋ ਅੱਜ ਵੀ ਸਾਨੂੰ ਮੌਕੇ ਦੀ ਲੋੜ ਹੈ ਕਿ ਜਿੱਥੇ ਕਿ ਬਹੁਤ ਸਾਰੇ ਕਿਸਾਨਾਂ ਦੀ ਹਜੇ ਵੀ ਬਿਜਾਈ ਹੋਣ ਵਾਲੀ ਹੈ। ਤੁਸੀਂ ਆਪਣਾ ਇੱਥੇ ਇੱਕ ਵਾਰੀ ਜ਼ਰੂਰ ਆਓ, ਵਿਜ਼ਿਟ ਕਰੋ, ਆਣ ਕੇ ਵੇਖੋ ਅਤੇ ਫਿਰ ਸੇਵਾ ਕਰੋ ਜੀ। ਸੋ ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਵੀਰ ਪਾਲ ਸਿੰਘ ਖਰੋੜ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਪਤਾ ਸ਼੍ਰੀ ਤਰਨਤਾਰਨ ਸਾਹਿਬ ਇਲਾਕੇ ਦੇ ਵਿੱਚ ਤਿੰਨ ਨਗਰਾਂ ਦੀ ਸੇਵਾ ਚੱਲ ਰਹੀ ਹੈ ਜੀ। ਤਿੰਨ ਪਿੰਡਾਂ ਦੀ ਪੈਲੀ ਪੱਧਰ ਕਰਕੇ ਪ੍ਰੋਪਰ ਬਿਜਾਈ ਕੀਤੀ ਜਾ ਰਹੀ ਹੈ ਜੀ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਵੱਲੋਂ। ਇਹਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸੰਗਤਾਂ ਨੇ ਆ ਕੇ ਸਹਿਯੋਗ ਕੀਤਾ ਤੇ ਸਾਡੇ ਕੋਲੇ ਬਹੁਤ ਹੀ ਸਤਿਕਾਰਯੋਗ ਵੀਰ ਹੋਣੀ ਆਏ ਨੇ ਜੀ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਜੀ ਇਟਲੀ ਦੀ ਸੰਗਤ ਦੇ। ਵੀਰ ਹੋਣੀ ਬੋਲ ਕੇ ਦੱਸਣਗੇ ਜੀ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ 50,000 ਰੁਪਏ ਦੀ ਸੇਵਾ ਜਿਹੜੀ ਆਪਣਾ ਫਰਜ਼ ਸੇਵਾ ਸੁਸਾਇਟੀ ਨੂੰ ਕੀਤੀ ਆ।
ਹੜ੍ਹ ਪ੍ਰਭਾਵਿਤ ਇਲਾਕਿਆਂ ਲਈ। ਅਸੀਂ ਧੰਨਵਾਦੀ ਹਾਂ ਜੀ ਬਹੁਤ ਬਹੁਤ ਇਟਲੀ ਦੀ ਸੰਗਤ ਦੇ। ਬਾਕੀ ਵੀਰ ਜੀ ਹੋਣੀ ਆਪਣੀ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ ਔਰ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਸਾਰੀਆਂ NRI ਰੂਹਾਂ ਤੇ, ਹਰ ਇੱਕ ਦਾਨੀ ਸੱਜਣ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਕਿਉਂਕਿ ਪੰਜਾਬ ਨੂੰ ਚਲਾਉਣ ਵਾਲੀ ਹੀ ਅੱਜ ਕੱਲ੍ਹ ਜਿਹੜਾ ਗੱਲ ਕਰੀਏ NRI ਰੂਹਾਂ ਨੇ ਜੀ, ਜਿਹੜੀਆਂ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਹਰ ਇੱਕ ਜਿਹੜਾ ਕਾਰਜ ਦੇ ਵਿੱਚ ਯੋਗਦਾਨ ਪਾਉਂਦੇ ਨੇ। ਤੇ ਇੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਾਨੂੰ ਸੇਵਾ ਲੱਗਿਆਂ ਨੂੰ ਬੜੇ ਮਹੀਨੇ ਹੋ ਗਏ ਜੀ, 2-3 ਮਹੀਨੇ ਹੋ ਗਏ ਜੀ, ਔਰ ਮਹੀਨਾ 2 ਮਹੀਨੇ ਹੋਰ ਲੱਗ ਜਾਣੇ ਨੇ। ਸਾਨੂੰ ਬਹੁਤ ਵੱਡੇ ਪੱਧਰ ਤੇ ਮਦਦ ਜਿਹੜੀ ਪਹੁੰਚੀ ਜੀ। ਧੰਨਵਾਦ ਜੀ ਆ ਵੀਰ ਉਹਨਾਂ ਦੀ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹਾਂ, ਮੇਰੇ ਕੋਈ ਸ਼ਬਦਾਂ ਦੇ ਮੁਹਤਾਜ ਨਹੀਂ ਜਾਂ ਮੈਂ ਤੁਹਾਡੀ ਜਾਣ ਪਹਿਚਾਣ ਕਰਾਵਾਂ, ਮੇਰੇ ਵੀਰ ਪਾਲ ਸਿੰਘ ਕਰੋੜ, ਜਿੰਨੀ ਸਿਫਤ ਜਾਂ ਸ਼ਲਾਘਾ ਕੀਤੀ ਜਾਵੇ ਮੇਰੇ ਕੋਲ ਲਫ਼ਜ਼ ਨਹੀਂ ਹਨ, ਜੋ ਕਿ ਤਕਰੀਬਨ 2.5 ਮਹੀਨਿਆਂ ਤੋਂ ਸਮਾਂ ਹੋ ਚੁੱਕਾ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਦਰਤੀ ਆਫਤਾਂ ਦਰਿਆਵਾਂ ਦੇ ਪਾਣੀ ਦੇ ਨਾਲ ਬਹੁਤ ਜ਼ਿਆਦਾ ਵੱਡਾ ਨੁਕਸਾਨ ਝੱਲਣਾ ਪਿਆ ਜੀ। ਸੋ ਇਹ ਵੀਰ ਆਪਣਾ ਫਰਜ਼ ਸੁਸਾਇਟੀ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਤੂਤ, ਜ਼ਿਲ੍ਹਾ ਤਰਨਤਾਰਨ, ਜਿੱਥੇ ਕਿ ਹਰੀਕੇ ਲਾਗੇ, ਜਿੱਥੇ ਕਿ ਇਹਨਾਂ ਵੀਰਾਂ ਦੇ ਵੱਲੋਂ ਤਕਰੀਬਨ 3 ਪਿੰਡ ਗੋਦ ਲਏ ਹੋਏ ਹਨ, ਜਿਨ੍ਹਾਂ ਦੀਆਂ ਕਿ ਜ਼ਮੀਨਾਂ ਦੇ ਵਿੱਚ ਬਹੁਤ ਜ਼ਿਆਦਾ ਰੇਤਾ ਪੈ ਚੁੱਕੀ ਹੈ, ਜੋ ਕਿ ਤਕਰੀਬਨ ਲਗਾਤਾਰ ਉਸ ਦਿਨ ਤੋਂ ਤਕਰੀਬਨ ਹਰ ਰੋਜ਼ 40-50 ਟਰੈਕਟਰ ਚੱਲਦੇ ਹਨ ਜੋ ਜ਼ਮੀਨਾਂ ਪੱਧਰੀਆਂ ਕਰਦੇ ਸਨ। ਤੇ ਹੁਣ ਜਿਹੜਾ ਸਮਾਂ ਬਿਜਾਈ ਦਾ ਆ ਚੁੱਕਾ, ਜਿੱਥੇ ਕਿ ਇਹਨਾਂ ਨੇ ਜ਼ਮੀਨਾਂ ਪੱਧਰੀਆਂ ਕਰਕੇ ਕਿਸਾਨਾਂ ਦੇ ਹਵਾਲੇ ਕੀਤੀਆਂ, ਉੱਥੇ ਅੱਜ ਬਿਜਾਈ, ਖਾਦ, ਡੀਜ਼ਲ ਹਰ ਇੱਕ ਚੀਜ਼ ਜਿਹੜੀ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਹਨ। ਸੋ ਸਾਨੂੰ ਸਾਡੀ ਡਿਊਟੀ ਲੱਗੀ ਸੀ ਕਿ ਇਟਲੀ ਸ਼ਹਿਰ ਬਰੇਸ਼ੀਆ ਪਿੰਡ ਕਿਆਰੀ ਤੋਂ ਸਮੂਹ ਸਾਧ ਸੰਗਤ ਨੇ 50,000 ਰੁਪਈਆ ਆਪਣੀ ਫਰਜ਼ ਸੁਸਾਇਟੀ ਨੂੰ ਦਿੱਤੇ ਹਨ। ਮੈਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਹਾਂ। ਸੋ ਅਪੀਲ ਵੀ ਕਰਦਾ ਹਾਂ ਕਿ ਆਪਾਂ ਵੱਧ ਤੋਂ ਵੱਧ ਇੱਥੇ ਸੇਵਾ ਕਰੀਏ, ਆਣ ਕੇ ਵੇਖੀਏ ਕਿ ਕਿਸ ਤਰ੍ਹਾਂ ਇੱਥੇ ਕਾਰਜ ਚੱਲ ਰਹੇ ਹਨ। ਬਹੁਤ ਬਹੁਤ ਦੂਰ ਤੋਂ ਜਿਹੜੇ ਨੌਜਵਾਨ ਵੀਰ ਆਪਣੇ ਟਰੈਕਟਰ ਕਿਰਾਏ ਲੈ ਕੇ ਇੱਥੇ ਪਹੁੰਚ ਰਹੇ ਹਨ। ਸੋ ਸਾਨੂੰ ਕਿਉਂਕਿ ਇਹੋ ਜਿਹੇ ਜਿਹੜੇ ਕਾਰਜ ਹੁੰਦੇ ਹਨ, ਜਦੋਂ ਕੁਦਰਤੀ ਆਫਤਾਂ ਆਉਂਦੀਆਂ ਹਨ, ਉਹਨਾਂ ਦਾ ਜਿਹੜਾ ਸਾਹਮਣਾ ਸਾਡੇ ਪੰਜਾਬ ਦੇ ਵਿੱਚ ਸਾਡੀ ਸਿੱਖ ਕੌਮ, ਸਾਡੇ ਪੰਜਾਬੀ ਵੀਰ ਜਿਹੜੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਦੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ। ਸੋ ਬੜੀਆਂ ਵੱਡੀਆਂ ਸੇਵਾਵਾਂ ਜੋ ਇਸ ਸੁਸਾਇਟੀ ਵੱਲੋਂ, ਇਸ ਵੀਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਹਨ ਇਸ ਨਗਰ ਦੇ ਵਿੱਚ, ਜਿੱਥੇ ਕਿ ਡੀਜ਼ਲ, ਬੀਜ, ਖਾਦ ਤੇ ਹਰ ਇੱਕ ਕਿਸਾਨ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਕਰਕੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆਪਣਾ ਫਰਜ਼ ਨਿਭਾਇਆ ਜਾ ਰਿਹਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਵੀਰ ਇੱਥੇ ਆਣ ਕੇ ਸੇਵਾਵਾਂ ਦਿੰਦੇ ਹਨ ਤੇ ਨਾਲ ਹੀ ਕਹਿਣਾ ਕਿ ਸਾਰੇ ਜਾਣ ਕੇ ਆਣ ਕੇ ਇੱਥੇ ਵੇਖੋ ਅਤੇ ਫਿਰ ਆਪਣੇ ਹੱਥੀਂ ਸੇਵਾ ਦੇਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।